ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਿੱਥੇ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਜਦੋਂ ਭਰਤੀ ਕਰਨ ਜਾਂਦੀ ਹੈ, ਲੋਕ ਆਪ ਮੁਹਾਰੇ ਉਹਨਾਂ ਦੇ ਕੋਲ ਪਹੁੰਚਦੇ ਆ, ਲੋਕ ਆਪ ਮੁਹਾਰੇ ਜਿਹੜੇ ਆ ਉਹ ਲੰਗਰ ਵੀ ਲਾਉਂਦੇ ਆ, ਪਰਚੀਆਂ ਵੀ ਕਟਾਉਂਦੇ ਆ, ਉਹਨਾਂ ਵਾਸਤੇ ਹਰ ਸੁਵਿਧਾ ਦਾ ਪ੍ਰਬੰਧ ਕਰਦੇ ਆ। ਪਰ ਪੰਜ ਮੈਂਬਰੀ ਕਮੇਟੀ ਨੇ ਇੱਕ ਗੁਰਦੁਆਰਾ ਸਾਹਿਬ ਜਿਹੜਾ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਉੱਥੇ ਇੱਕ ਇਕੱਤਰਤਾ ਕਰਨੀ ਸੀਗੀ। ਦੱਸਿਆ ਜਾ ਰਿਹਾ ਵੀ ਉਸ ਗੁਰਦੁਆਰਾ ਸਾਹਿਬ ਦੀ ਗਿਆਰਾਂ ਹਜ਼ਾਰ ਰੁਪਏ ਦੀ ਇੱਕ ਰਸੀਦ ਵੀ ਕਟਾਈ ਗਈ ਵੀ ਅਸੀਂ ਤੁਹਾਡਾ ਹਾਲ ਜਿਹੜਾ ਉਹ ਇਸਤੇਮਾਲ ਕਰਨਾ, ਪਰ ਐਨ ਮੌਕੇ ਦੇ ਉੱਤੇ ਐਸਜੀਪੀਸੀ ਵੱਲੋਂ ਉਸ ਹਾਲ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਔਰ ਦਰਵਾਜ਼ਿਆਂ ਦੇ ਬਾਹਰ ਟਰੈਕਟਰ ਜਿਹੜੇ ਆ ਉਹ ਖੜੇ ਕਰ ਦਿੱਤੇ ਗਏ। ਹਾਲਾਂਕਿ ਇਸ ਪੂਰੇ ਮਾਮਲੇ 'ਚ ਐਸਜੀਪੀਸੀ ਦੇ ਕੋ ਵੱਲੋਂ ਕੋਈ ਬਿਆਨ ਨਹੀਂ ਆਇਆ ਵੀ ਉੱਥੇ ਦਰਵਾਜ਼ਿਆਂ ਨੂੰ ਤਾਲਾ ਕਿਉਂ ਲਗਾਇਆ ਗਿਆ, ਉੱਥੇ ਟਰੈਕਟਰ ਕਿਉਂ ਖੜੇ ਕੀਤੇ ਗਏ। ਪਰ ਪੰਜ ਮੈਂਬਰੀ ਕਮੇਟੀ ਦਾ ਇਹ ਕਹਿਣਾ ਬਈ shiromani ਕਮੇਟੀ ਤੇ sukhbir badal ਦਾ ਧੜਾ ਜਿਹੜਾ ਕਹਿੰਦੇ ਉਹ ਨਾ ਖੁਸ਼ ਆ, ਉਹ ਨਹੀਂ ਚਾਹੁੰਦੇ ਵੀ ਪੰਜ ਮੈਂਬਰੀ ਕਮੇਟੀ ਨੂੰ ਹੁੰਗਾਰਾ ਮਿਲੇ ਕਿਉਂਕਿ ਲੋਕ ਤਾਂ ਆਪ ਮੁਹਾਰੇ ਸਾਡੇ ਨਾਲ ਜੁੜ ਰਹੇ ਆ। ਜੀ ਡੱਲਾ ਸਾਹਿਬ।
ਦੇਖੋ, ਫਤਿਹਗੜ੍ਹ ਸਾਹਿਬ ਦੇ ਵਿੱਚ ਮੀਟਿੰਗ ਸੀ, ਇੱਕ ਮੀਟਿੰਗ ਹਾਲ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਪ੍ਰਬੰਧਕੀ ਕਮੇਟੀ ਦਾ ਇੱਕ ਮੀਟਿੰਗ ਹਾਲ ਸੀ ਔਰ ਕਿਹਾ ਜਾਂਦਾ ਹੈ ਕਿ ਉਸ ਮੀਟਿੰਗ ਹਾਲ ਦੇ ਵਿੱਚ ਵੱਖ-ਵੱਖ ਭਾਵੇਂ ਕਿਸਾਨ ਸੰਗਠਨ ਹੋਣ, ਸਮਾਜਿਕ ਸੰਗਠਨ ਹੋਣ, akali dal ਦੀਆਂ ਵੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ। ਔਰ ਇਹ ਕਿਹਾ ਜਾ ਰਿਹਾ ਹੈ ਪੰਜ ਮੈਂਬਰੀ ਕਮੇਟੀ ਦੇ ਨੁਮਾਇੰਦਿਆਂ ਵੱਲੋਂ ਕਿ ਅਸੀਂ ਉੱਥੇ ਜਿਹੜੀ ਰਸੀਦ ਆ ਉਹ ਵੀ ਕਟਾਈ ਸੀ ਔਰ ਇਸ ਦੇ ਬਾਵਜੂਦ ਵੀ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਮੀਟਿੰਗ ਹਾਲ ਦੇ ਗੇਟ ਨੂੰ ਤਾਲਾ ਸੀ ਔਰ ਬਾਹਰ ਇੱਕ ਟਰੈਕਟਰ ਖੜਾ ਕੀਤਾ ਗਿਆ ਸੀ। ਸੋ ਇੱਕ ਟਰੈਕਟਰ ਬਾਹਰ, ਉਹਦੀਆਂ ਤਸਵੀਰਾਂ ਵੀ ਵਾਇਰਲ ਹੋਈਆਂ ਨੇ। ਹੁਣ ਇਹਦੇ ਤੇ ਉੱਥੋਂ ਦੇ ਸਥਾਨਕ ਜਿਹੜੇ ਪ੍ਰਬੰਧਕ ਨੇ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਇਹ ਪ੍ਰਬੰਧ ਹੈ ਜਿਹੜਾ ਕੁੱਲ ਮਿਲਾ ਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦਾ ਹੈ, ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਲੇ ਤੱਕ ਕੋਈ ਪ੍ਰੈਸ ਨੋਟ ਇਸ ਮਾਮਲੇ ਦੇ ਵਿੱਚ ਜਾਰੀ ਕੀਤਾ ਹੋਵੇ, ਆਪਣੀ ਸਫਾਈ ਦਿੱਤੀ ਹੋਵੇ, ਉਹਦੀ ਕੋਈ ਜਾਣਕਾਰੀ ਨਹੀਂ ਹੈ। ਪਰ ਦੂਜੇ ਪਾਸੇ ਭਾਵੇਂ ਚਰਨਜੀਤ ਬਰਾੜ ਹੋਣ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਸੁਰਜੀਤ ਸਿੰਘ ਰੱਖੜਾ ਹੋਣ, ਸਾਰੇ ਉਹ ਲੀਡਰ ਜਿਹੜੇ ਲਗਾਤਾਰ ਸਰਗਰਮ ਨੇ sukhbir singh ਧੜੇ ਦੇ ਖਿਲਾਫ ਵੀ ਔਰ ਪੰਜ ਮੈਂਬਰੀ ਕਮੇਟੀ ਦੇ ਹੱਕ 'ਚ ਪ੍ਰਚਾਰ ਦੇ ਲਈ ਲੋਕਾਂ 'ਚ ਔਰ ਭਰਤੀ ਪ੍ਰਕਿਰਿਆ ਨੂੰ ਤਕੜਾ ਕਰਨ ਦੇ ਲਈ, ਉਹਨਾਂ ਸਾਰਿਆਂ ਨੇ ਇਹ ਕਿਹਾ ਹੈ ਕਿ ਕਿਤੇ ਨਾ ਕਿਤੇ ਇਹ akali dal ਦੀ ਲੀਡਰਸ਼ਿਪ ਦੇ ਇਸ਼ਾਰੇ ਤੇ ਇਹ ਹੋਇਆ, ਜਿਹੜਾ ਕਿ ਬਿਲਕੁਲ ਵੀ ਚੰਗਾ ਨਹੀਂ ਹੈ। ਹਲੇ ਤੱਕ ਜਦੋਂ ਦੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ ਹੈ, ਇਹ ਪਹਿਲੀ ਖਬਰ ਹੈ, ਪਹਿਲੀ ਘਟਨਾ ਅਸੀਂ ਕਹਿ ਸਕਦੇ ਹਾਂ ਜਿੱਥੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੂੰ ਮੀਟਿੰਗ ਨਹੀਂ ਕਰਨ ਦਿੱਤੀ ਗਈ ਇੱਕ ਮੀਟਿੰਗ ਹਾਲ ਦੇ ਵਿੱਚ। ਇਕਬਾਲ ਸਿੰਘ ਝੁੰਦਾ ਔਰ ਸੰਤਾ ਸਿੰਘ ਉਮੈਦਪੁਰੀ, ਇਹਨਾਂ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕੁਝ ਹਲਕਿਆਂ ਦੇ ਜਿਹੜੇ ਵਰਕਰ ਨੇ, ਨੁਮਾਇੰਦੇ ਨੇ, ਵਲੰਟੀਅਰ ਨੇ, ਉਹਨਾਂ ਸਾਰਿਆਂ ਨੇ ਇਸ ਮੀਟਿੰਗ 'ਚ ਆਉਣਾ ਸੀ ਔਰ ਭਰਤੀ ਦੇ ਸਬੰਧ ਦੇ ਵਿੱਚ ਇਹ ਮੀਟਿੰਗ ਸੀ। ਹਾਲਾਂਕਿ ਇਹ ਮੀਟਿੰਗ ਨਹੀਂ ਕਰਨ ਦਿੱਤੀ ਗਈ, ਜਿਸ ਤਰ੍ਹਾਂ ਕਿਹਾ ਜਾਂਦਾ ਕਿ ਮੀਟਿੰਗ ਹਾਲ ਨੂੰ ਤਾਲਾ ਲਗਾ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਇਹ ਮੀਟਿੰਗ ਵੱਖਰੀ ਥਾਂ ਤੇ ਹੋਈ ਔਰ ਇਸ ਮੀਟਿੰਗ 'ਚ ਸੰਦੀਪ ਜੀ ਜੇ ਤੁਸੀਂ ਦੇਖੋ ਬਹੁਤ ਵੱਡੀ ਗਿਣਤੀ 'ਚ ਉੱਥੇ ਫਿਰ ਲੀਡਰਸ਼ਿਪ ਪਹੁੰਚੀ। ਸੰਤਾ ਸਿੰਘ ਉਮੈਦਪੁਰੀ ਔਰ ਇਕਬਾਲ ਸਿੰਘ ਝੁੰਦਾ, ਇਹਨਾਂ ਦੋਹਾਂ ਨੇ ਇਸ ਗੱਲ ਦੇ ਉੱਤੇ ਨਾਖੁਸ਼ੀ ਦਾ ਪ੍ਰਗਟਾਵਾ ਕੀਤਾ, ਪਰ ਇਹ ਜ਼ਰੂਰ ਕਿਹਾ ਗਿਆ ਕਿ ਦਸ ਮਈ ਨੂੰ ਹੁਣ ਇੱਕ ਵੱਡਾ ਇਕੱਠ ਕੀਤਾ ਜਾਣਾ ਹੈ ਔਰ ਦਸ ਮਈ ਦੇ ਇਕੱਠ ਦੇ ਲਈ ਬਹੁਤ ਵੱਡੇ ਪ੍ਰਬੰਧ ਕੀਤੇ ਜਾਣਗੇ। ਉਸ ਇਕੱਠ ਦੇ ਨਾਲ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾਣੀ ਹੈ ਕਿ ਪੰਜ ਮੈਂਬਰੀ ਕਮੇਟੀ ਦੇ ਹੱਕ 'ਚ ਲੋਕ ਕਿਵੇਂ ਖੜੇ ਨੇ। ਹੁਣ ਇਹ ਗੱਲ ਸੰਦੀਪ ਜੀ ਆਉਂਦੇ ਦਿਨਾਂ ਦੇ ਵਿੱਚ ਵੱਡਾ ਮੁੱਦਾ ਬਣੇਗੀ। ਮੈਨੂੰ ਇਹ ਲੱਗਦਾ ਹੈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਜਿਹੜਾ akali dal ਦਾ ਕਾਬਜ ਧੜਾ ਹੈ ਉਹ ਹੁਣ ਜ਼ੋਰ ਜ਼ਬਰਦਸਤੀਆਂ ਕਰ ਰਿਹਾ। ਹਾਲਾਂਕਿ ਇਹ ਪਹਿਲੀ ਵਾਰੀ ਇਸ ਤਰੀਕੇ ਦੀ ਗੱਲ ਸਾਹਮਣੇ ਆਈ ਹੈ। ਮੈਨੂੰ ਲੱਗਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਪੱਤਰਕਾਰ ਜ਼ਰੂਰ ਉਹਨਾਂ ਕੋਲੋਂ ਵੀ ਇਸ ਵਿਸ਼ੇ ਤੇ ਸਵਾਲ ਪੁੱਛਣਗੇ। ਇਹ ਵੀ ਹੋ ਸਕਦਾ ਹੈ ਕਿ ਜਿਹੜਾ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਮੀਟਿੰਗ ਹਾਲ ਸੀ, ਉਸ ਮੀਟਿੰਗ ਹਾਲ ਨੂੰ ਜਿਹੜਾ ਤਾਲਾ ਲਗਾਇਆ ਗਿਆ, ਇਹ ਵੀ ਹੋ ਸਕਦਾ ਹੈ ਕਿ ਉਹਦੇ ਪਿੱਛੇ ਕੋਈ ਵਾਜਬ ਕਾਰਨ ਹੋਵੇ। ਅਸੀਂ ਨਹੀਂ ਕਹਿੰਦੇ ਕਿ ਜਾਣਬੁੱਝ ਕੇ ਲਗਾਇਆ ਗਿਆ, ਇਹ ਪੋਲੀਟੀਕਲ ਲੀਡਰਾਂ ਦੇ ਇਲਜ਼ਾਮ ਨੇ, ਪਰ ਹੋ ਸਕਦਾ ਹੈ ਇਹਦੇ ਪਿੱਛੇ ਕੋਈ ਵਾਜਬ ਕਾਰਨ ਹੋਵੇ। ਪਰ ਅਗਰ ਕੋਈ ਵਾਜਬ ਕਾਰਨ ਹੈ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜ਼ਰੂਰ ਪ੍ਰੈਸ ਨੋਟ ਜਾਰੀ ਕਰ ਦੇਣਾ ਚਾਹੀਦਾ। ਹਜੇ ਤੱਕ ਉਹਨਾਂ ਨੇ ਕੋਈ ਅਫੀਸ਼ੀਅਲ ਜਾਣਕਾਰੀ ਇਸ ਮਾਮਲੇ 'ਚ ਜਾਰੀ ਨਹੀਂ ਕੀਤੀ। ਔਰ ਦੂਸਰੀ ਗੱਲ ਸੰਦੀਪ ਜੀ, ਭਰਤੀ ਹੈ ਜਿਹੜੀ ਪੰਜ ਮੈਂਬਰੀ ਕਮੇਟੀ ਦੀ, ਉਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸੰਤਾ ਸਿੰਘ ਉਮੈਦਪੁਰੀ ਔਰ ਇਕਬਾਲ ਸਿੰਘ ਝੁੰਦਾ ਦੀ ਮੌਜੂਦਗੀ ਦੇ ਵਿੱਚ ਇੱਕ ਵਾਰ ਫੇਰ ਉਸੇ ਤਰ੍ਹਾਂ ਬੁਲੰਦੀਆਂ ਛੂਹ ਰਹੀ ਹੈ ਜਿਵੇਂ ਪਹਿਲਾਂ ਛੂਹ ਰਹੀ ਸੀ। ਔਰ ਸੰਤਾ ਸਿੰਘ ਉਮੈਦਪੁਰੀ ਉਹਨਾਂ ਨੇ ਉੱਥੇ ਦੱਸਿਆ ਵੀ ਕਿ ਮਿਸਡ ਕਾਲ ਦੇ ਉੱਤੇ ਹੀ ਹਜ਼ਾਰਾਂ ਮਿਸਡ ਕਾਲਾਂ ਆ ਰਹੀਆਂ ਨੇ ਔਰ ਅਸੀਂ ਭਰਤੀ ਦੀਆਂ ਕਾਪੀਆਂ ਭੇਜ ਰਹੇ ਹਾਂ, ਪਿੰਡਾਂ 'ਚ ਲੋਕ ਭਰਤੀ ਦੀਆਂ ਕਾਪੀਆਂ ਮੰਗਾ ਰਹੇ ਨੇ ਔਰ ਪਿੰਡ ਪੱਧਰ ਦੇ ਵੀ ਜਿਹੜੀ ਲੀਡਰਸ਼ਿਪ ਹੈ ਉਹ ਪਿੰਡ ਪੱਧਰ ਦੀ ਲੀਡਰਸ਼ਿਪ ਵੀ ਉਹਨਾਂ ਨੂੰ ਸੱਦ ਰਹੀ ਹੈ ਔਰ ਭਰਤੀ ਦੀਆਂ ਕਾਪੀਆਂ ਮੰਗਾ ਕੇ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਪਿਛਲੇ ਦੋ ਤਿੰਨ ਦਿਨਾਂ ਦੀ ਵੀ ਅਸੀਂ ਗੱਲ ਕਰੋ ਤੇ ਮਨਪ੍ਰੀਤ ਇਆਲੀ ਹੋਣ, ਸੰਤਾ ਸਿੰਘ ਉਮੈਦਪੁਰੀ ਹੋਣ, ਇਕਬਾਲ ਸਿੰਘ ਝੁੰਦਾ ਹੋਣ, ਗੁਰਪ੍ਰਤਾਪ ਸਿੰਘ ਵਡਾਲਾ ਹੋਣ, ਇਹ ਸਾਰੇ ਜਿਹੜੇ ਆਗੂ ਨੇ ਇਹ ਸਾਨੂੰ ਪਿੰਡਾਂ 'ਚ ਘੁੰਮਦੇ ਨਜ਼ਰ ਆ ਰਹੇ ਨੇ। ਔਰ
ਅੱਛਾ ਡੱਲਾ ਸਾਹਿਬ, ਇੱਥੇ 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 ਡੱਲਾ ਸਾਹਿਬ ਇੱਕ ਗੱਲ ਹੋਰ ਦੱਸਿਓ ਵੀ ਜਿੱਥੇ ਆਪਾਂ punjab ਦੇ ਪਿੰਡਾਂ ਦੀ ਗੱਲ ਕਰ ਰਹੇ ਆ, ਇਹ ਇਹ ਵੀ ਚਰਚਾਵਾਂ ਨੇ ਕਿ ਦਿੱਲੀ ਤੋਂ ਬਹੁਤ ਫੋਨ ਕਾਲਸ ਜਿਹੜੇ ਆ ਪੰਜ ਮੈਂਬਰੀ ਕਮੇਟੀ ਨੂੰ ਆ ਰਹੇ ਆ, ਇਹਨਾਂ ਨਾਲ ਸੰਪਰਕ ਸਾਧਿਆ ਜਾ ਰਿਹਾ ਵੀ ਤੁਸੀਂ ਫਿਲਹਾਲ, ਕਿਉਂਕਿ ਵਾਢੀਆਂ ਦੇ ਕਰਕੇ ਕੰਮ ਥੋੜਾ punjab ਦੇ ਵਿੱਚ ਜਿਹੜਾ ਭਰਤੀ ਮੁਹਿੰਮ ਦਾ ਥੋੜਾ ਮੱਠਾ ਪਿਆ, ਢਿੱਲਾ ਪਿਆ, ਉਹ ਕਹਿੰਦੇ ਤੁਸੀਂ ਦਿੱਲੀ ਆ ਜਾਓ।
ਦੇਖੋ, ਸੱਦਾ ਦਿੱਲੀ ਦੀ ਸਿੱਖ ਲੀਡਰਸ਼ਿਪ ਦੇ ਰਹੀ ਹੈ, ਇਹ ਸਾਡੇ ਕੋਲੇ ਪੱਕੀ ਜਾਣਕਾਰੀ ਹੈ। ਦਿੱਲੀ ਦੀ ਜਿਹੜੀ ਸਿੱਖ ਲੀਡਰਸ਼ਿਪ ਹੈ ਉਹ ਪੰਜ ਮੈਂਬਰੀ ਕਮੇਟੀ ਨੂੰ ਸੱਦਾ ਦੇ ਰਹੀ ਹੈ ਔਰ ਇੱਥੋਂ ਤੱਕ ਸਿੱਖ ਲੀਡਰਸ਼ਿਪ ਕਹਿ ਰਹੀ ਹੈ ਕਿ ਜਿਵੇਂ ਤੁਸੀਂ punjab ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਲਈ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਔਰ ਤੁਸੀਂ ਚਾਹੁੰਦੇ ਹੋ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਨਵੇਂ ਲੋਕ ਆਉਣ, ਨਵੀਂ ਲੀਡਰਸ਼ਿਪ ਉੱਭਰੇ, ਤੁਸੀਂ ਦਿੱਲੀ ਵੀ ਆਓ ਔਰ ਦਿੱਲੀ ਦੇ ਵਿੱਚ ਵੀ ਤੁਸੀਂ ਆਪਣੀ ਆਪਣੇ ਉਮੀਦਵਾਰ ਖੜੇ ਕਰੋ। ਦੇਖੋ, ਪੰਜ ਮੈਂਬਰੀ ਕਮੇਟੀ ਨੇ ਹਜੇ ਤੱਕ ਕਿਸੇ ਪੋਲੀਟੀਕਲ ਪਾਰਟੀ ਦਾ ਸਮਰਥਨ ਨਹੀਂ ਕੀਤਾ ਔਰ ਪੰਜ ਮੈਂਬਰੀ ਕਮੇਟੀ ਹਲੇ ਤੱਕ ਭਰਤੀ ਤਾਂ ਕਰ ਰਹੀ ਹੈ shiromani akali dal ਦੀ ਔਰ ਜਿਹੜੀ ਉਹਨਾਂ ਨੇ ਸੌਂਪ ਦੇਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਪਰ ਸੰਦੀਪ ਜੀ, ਪੰਜ ਮੈਂਬਰੀ ਕਮੇਟੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਚੰਗੇ ਲੋਕ ਜਾਣ, ਇਹਦੇ ਲਈ ਲਗਾਤਾਰ ਪ੍ਰਚਾਰ ਕਰ ਰਹੀ ਹੈ ਔਰ ਦਿੱਲੀ ਦੀ ਸਿੱਖ ਲੀਡਰਸ਼ਿਪ ਇਸੇ ਕਰਕੇ ਉਹਨਾਂ ਨੂੰ ਉੱਥੇ ਲੋਚਦੀ ਹੈ। ਹੁਣ ਦਿੱਲੀ ਦੇ ਵਿੱਚ ਸਾਨੂੰ ਪਤਾ ਹੈ ਕਿਸੇ ਵੇਲੇ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਚੰਗਾ ਦਬਦਬਾ ਸੀ। ਦਿੱਲੀ ਕਮੇਟੀ ਤੇ ਪ੍ਰਬੰਧ ਹੈ ਜਿਹੜਾ ਉਹ shiromani akali dal badal ਵਾਲਿਆਂ ਦਾ ਸੀ, ਪਰ ਉਸ ਤੋਂ ਬਾਅਦ ਸਮੇਂ-ਸਮੇਂ ਤੇ ਪ੍ਰਬੰਧ ਬਦਲੇ ਔਰ ਹਾਲ ਦੀ ਘੜੀ ਜਿਹੜੇ ਹਰਮੀਤ ਸਿੰਘ ਕਾਲਕਾ ਨੇ ਉਹ shiromani akali dal ਦਿੱਲੀ ਦੇ ਉਹਦੀ ਅਗਵਾਈ ਦੇ ਵਿੱਚ, ਉਹਦੇ ਬੈਨਰ ਹੇਠ ਉਹ shiromani ਗੁਰਦੁਆਰਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ।
ਪੂਰਾ ਬੋਲਬਾਲਾ ਸੀਗਾ ਜੀ।
ਇਸ ਕਰਕੇ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਧੜੇ ਦੇ ਆਪ ਬਹੁਤ ਖਿਲਾਫ ਨੇ। ਔਰ ਸਾਨੂੰ ਪਤਾ ਜਦੋਂ giani harpreet singh ਉਹਨਾਂ ਨੂੰ ਹਟਾਇਆ ਗਿਆ ਤੇ ਦਿੱਲੀ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਪੰਥਕ ਇਕੱਠ ਕੀਤਾ ਸੀ ਔਰ ਉਸ ਪੰਥਕ ਇਕੱਠ ਦੇ ਵਿੱਚ ਉਹਨਾਂ ਨੇ giani harpreet singh ਨੂੰ ਸਨਮਾਨਿਤ ਵੀ ਕੀਤਾ ਸੀ ਔਰ ਉਹਨਾਂ ਨੇ ਕਿਹਾ ਸੀ ਕਿ giani harpreet singh ਉਹਨਾਂ ਨੂੰ ਹਟਾਉਣ ਦਾ ਜਿਹੜਾ ਫੈਸਲਾ ਅਸੀਂ ਉਹਨੂੰ ਨਹੀਂ ਮੰਨਦੇ ਔਰ akali dal ਦੀ ਲੀਡਰਸ਼ਿਪ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ punjab ਦੇ ਵਿੱਚ giani harpreet singh ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਉਹ ਬਹਾਲ ਕੀਤੀਆਂ ਜਾਣ।
ਅੱਛਾ ਡੱਲਾ ਸਾਹਿਬ, ਇੱਥੇ ਇੱਥੇ ਇੱਕ ਗੱਲ ਹੋਰ ਵਿਚਾਰੀ ਜਾਣ ਵਾਲੀ ਆ। ਡੱਲਾ ਸਾਹਿਬ ਇੱਕ ਮਿੰਟ, ਗੁਸਤਾਖੀ ਮਾਫ, ਇੱਥੇ ਇੱਕ ਗੱਲ ਹੋਰ ਵਿਚਾਰੀ ਜਾਣ ਵਾਲੀ ਆ ਵੀ ਕਿੱਥੇ ਇੱਕ ਪਾਸੇ shiromani akali dal Sukhbir Badal ਹੋਣਾ ਦਾ ਜਿਹੜਾ ਧੜਾ ਵਾ, ਉਹਨਾਂ ਨੇ ਭਰਤੀ ਮੁਕੰਮਲ ਕਰ ਲਈ, ਸਾਰਾ ਕੁਝ ਹੋ ਗਿਆ, ਸਾਰਿਆਂ ਨੂੰ ਪਤਾ ਹਨਾ।
ਦੂਸਰੇ ਪਾਸੇ ਪੰਜ ਮੈਂਬਰੀ ਕਮੇਟੀ ਨੂੰ ਹੁੰਗਾਰਾ ਕਿੰਨਾ ਮਿਲ ਰਿਹਾ ਵੀ ਸੰਗਤ ਆਪ ਕਹਿ ਰਹੀ ਆ ਵੀ ਤੁਸੀਂ ਸਾਡੇ ਕੋਲ ਉੱਥੇ ਪਹੁੰਚ ਕਰੋ, ਦਿੱਲੀ ਕਰੋ ਜਾਂ ਯੂਪੀ ਕਰੋ ਜਾਂ ਹੋਰ ਜਿੱਥੋਂ ਵੀ ਇਹਨਾਂ ਨੂੰ ਫੋਨ ਕਾਲਸ ਆ ਰਹੇ ਆ। ਇਹਦਾ ਮਤਲਬ ਜਿਹੜੀ ਸੰਗਤ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਆਦੇਸ਼ ਹੋਏ, ਜਾਰੀ ਹੋਏ ਆ ਦੋ ਦਸੰਬਰ ਨੂੰ, ਉਹਨਾਂ ਦੀ ਇਨ ਬਿਨ ਪਾਲਣਾ ਹੋ ਰਹੀ ਹੈ ਤੇ ਉਹਦਾ ਸਵਾਗਤ ਕਰ ਰਹੇ ਆ।
ਦੇਖੋ, ਜਿਹੜੀ ਸੰਗਤ ਹੈ, ਸਿੱਖ ਸੰਗਤ ਹੈ, ਸਿੱਖ ਸੰਗਤ ਤਾਂ ਇਹ ਮੰਨਦੀ ਹੈ ਕਿ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ, ਉਸ ਤੋਂ ਬਾਅਦ ਉਹ ਭਾਵੇਂ ਪੰਜ ਮੈਂਬਰ ਰਹਿ ਗਏ ਉਹਦੇ ਵਿੱਚ, ਲੇਕਿਨ ਉਹ ਇਹ ਤਾਂ ਮੰਨਦੇ ਨੇ ਕਿ ਇਹ ਨੁਮਾਇੰਦਗੀ ਕਰ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ। ਔਰ ਇਸੇ ਕਰਕੇ ਜੇ ਅਸੀਂ ਵੇਖੀਏ ਸੰਦੀਪ ਜੀ, ਦਿੱਲੀ ਦੀ ਸਿੱਖ ਸੰਗਤ ਚਾਹੁੰਦੀ ਹੈ ਕਿ ਅਗਰ ਪੰਜ ਮੈਂਬਰੀ ਕਮੇਟੀ ਦਿੱਲੀ 'ਚ ਆ ਕੇ ਪ੍ਰਚਾਰ ਕਰੇ ਜਾਂ ਚੰਗੇ ਉਮੀਦਵਾਰਾਂ ਦਾ ਸਮਰਥਨ ਕਰੇ ਤੇ ਉਹਨਾਂ ਦੇ ਜਿੱਤਣ ਦੀ ਸੰਭਾਵਨਾ ਵੱਧ ਸਕਦੀ ਹੈ। ਉੱਥੋਂ ਦੇ ਆਮ ਸਿੱਖ ਚਾਹੁੰਦੇ ਨੇ, ਕਿਉਂਕਿ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਵੀ ਜਿਹੜੀ ਸਿੱਖ ਪੋਲਿਟਿਕਸ ਹੈ ਉਹ ਧੜਿਆਂ ਦੇ ਵਿੱਚ ਵੰਡੀ ਹੋਈ ਹੈ। ਇਹ ਵੀ ਗੱਲ ਹੈਗੀ ਹੈ ਕਿ ਜਦੋਂ ਪੰਥਕ ਇਕੱਠ ਰੱਖਿਆ ਗਿਆ ਸੀ ਅੰਮ੍ਰਿਤਸਰ ਦੇ ਵਿੱਚ, ਜਦੋਂ ਜਨਰਲ ਇਜਲਾਸ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਸੀਂ ਵੇਖਿਆ ਕਿ ਹਰਮੀਤ ਸਿੰਘ ਜਿਹੜੇ ਉੱਥੋਂ ਦੇ ਇਸ ਵਕਤ ਦੇ ਡੀਐਸਜੀਐਮਸੀ ਦੇ ਪ੍ਰਧਾਨ ਨੇ, ਪੰਥਕ ਇਕੱਠ ਦਾ ਹਿੱਸਾ ਬਣੇ ਸੀ।
ਹਰਮੀਤ ਸਿੰਘ ਕਾਲਕਾ, ਬਿਲਕੁਲ, ਉਹ ਵੀ ਆਪਣਾ ਜਥਾ ਲੈ ਕੇ ਪਹੁੰਚੇ ਸੀ। ਬਿਲਕੁਲ।
ਜੀ। ਜਦੋਂ ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਨੇ ਮੰਗ ਪੱਤਰ ਸੌਂਪਿਆ ਸੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ, ਉਦੋਂ ਉਹ ਉਸ ਵਕਤ ਉੱਥੇ ਮੌਜੂਦ ਸੀ ਔਰ ਚੀਫ ਖਾਲਸਾ ਦੀਵਾਨ ਨਾਲ ਸੰਬੰਧਿਤ ਸਿੱਖ ਲੀਡਰਸ਼ਿਪ ਨੁਮਾਇੰਦਗੀ ਵੀ ਉੱਥੇ ਮੌਜੂਦ ਸੀ। ਇਹਦਾ ਮਤਲਬ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਵੇਂ ਵੱਖ-ਵੱਖ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, giani harpreet singh ਨੂੰ ਜਿਵੇਂ ਹਟਾਇਆ ਗਿਆ, ਗਿਆਨੀ ਸੁਲਤਾਨ ਸਿੰਘ ਨੂੰ ਔਰ giani raghubir singh ਨੂੰ, ਜਿਹੜੀ ਦਿੱਲੀ ਦੀ ਸਿੱਖ ਸੰਗਤ ਹੈ ਉਹਨਾਂ ਦੇ ਮਨ ਦੇ ਉੱਤੇ ਵੀ ਇਹ ਇਹਦਾ ਨਾ ਪੱਖੀ ਪ੍ਰਭਾਵ ਪਿਆ। ਉਹ ਵੀ ਅਸਹਿਜ ਹੋਏ ਨੇ, ਉਹ ਵੀ ਇਸ ਇਹਨਾਂ ਫੈਸਲਿਆਂ ਤੋਂ ਨਾਖੁਸ਼ ਨੇ ਔਰ ਉਸ ਤਮਾਮ ਸੰਗਤ ਇਹ ਚਾਹੁੰਦੀ ਹੈ ਕਿ ਅਗਰ ਪੰਜ ਮੈਂਬਰੀ ਕਮੇਟੀ ਦਿੱਲੀ ਆ ਜੇ ਔਰ ਇੱਥੇ ਚੰਗੇ ਚੰਗੇ ਉਮੀਦਵਾਰਾਂ ਦੀ ਵਕਾਲਤ ਕਰਦੇ ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਜਿਹੜੀਆਂ ਇਸੇ ਸਾਲ ਹੋਣੀਆਂ ਨੇ। ਦੇਖੋ, ਪਿਛਲੀ ਵਾਰ ਅਪ੍ਰੈਲ ਇੱਕੀ ਦੇ ਵਿੱਚ
ਉਧਰੋਂ ਉਧਰੋਂ ਡੱਲਾ ਸਾਹਿਬ, ਇੱਕ ਗੱਲ ਹੋਰ ਆ, ਜੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਇਸ ਸਾਲ ਹੈ ਤੇ ਆਪਣੇ shiromani ਕਮੇਟੀ ਦੀਆਂ ਵੀ ਇਸ ਸਾਲ ਹੋਣ ਦੀ ਸੰਭਾਵਨਾ ਹੈਗੀ ਹੈ।
ਦੇਖੋ, ਜਿਹੜੀਆਂ punjab ਦੀਆਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੈ, ਉਹਨਾਂ ਦੀ ਤਾਂ ਬਹੁਤ ਸੰਭਾਵਨਾ ਹੈ ਕਿ ਉਹ ਜੂਨ ਜਾਂ ਜੁਲਾਈ ਦੇ ਵਿੱਚ ਜਾਂ ਅਗਸਤ ਦੇ ਵਿੱਚ ਬਰਸਾਤਾਂ ਤੋਂ ਬਾਅਦ ਇਹ punjab 'ਚ ਇਹ ਵੋਟਾਂ ਕਰਾਈਆਂ ਜਾ ਸਕਦੀਆਂ ਨੇ। ਜਿੱਥੋਂ ਤੱਕ ਗੱਲ ਰਹੀ ਦਿੱਲੀ ਦੀ, ਦਿੱਲੀ ਦੇ ਵਿੱਚ ਨਵੰਬਰ ਤੋਂ ਪਹਿਲਾਂ ਇਹ ਵੋਟਾਂ ਹੋਣੀਆਂ ਨੇ, ਕਿਉਂਕਿ ਜਿਹੜਾ ਗੁਰਦੁਆਰਾ ਸਾਹਿਬ ਦਾ ਬੋਰਡ ਹੈ ਦਿੱਲੀ ਦੇ ਵਿੱਚ ਜਿਹੜਾ ਇਲੈਕਸ਼ਨਾਂ ਕਰਾਉਂਦਾ ਹੈ, ਹਰ ਚਾਰ ਸਾਲ ਬਾਅਦ ਉਹਨਾਂ ਨੇ ਜਿਹੜੀਆਂ ਦਿੱਲੀ ਦੇ ਗੁਰਦੁਆਰਾ ਸਾਹਿਬਾਨਾਂ ਦੀਆਂ ਇਲੈਕਸ਼ਨਾਂ ਨੇ ਇਹ ਕਰਵਾਉਣੀਆਂ ਹੁੰਦੀਆਂ ਨੇ। ਇਹ ਜਿਹੜਾ ਦਿੱਲੀ ਦੇ ਵਿੱਚ ਸਿੱਖ ਗੁਰ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਾਲ ਸੰਬੰਧਿਤ ਐਕਟ ਹੈ, ਇਹ ਉੱਨੀ ਸੌ ਇਕਹੱਤਰ ਚ ਬਣਾਇਆ ਗਿਆ ਸੀ। ਉੱਨੀ ਸੌ ਇਕਹੱਤਰ ਚ ਦਿੱਲੀ ਦੇ ਵਿੱਚ ਵੀ ਚੋਣਾਂ ਕਰਾਉਣ ਦਾ ਜਿਹੜਾ ਫੈਸਲਾ ਹੈ, ਉਹ ਪਹਿਲਾਂ ਆਰਡੀਨੈਂਸ ਆਇਆ ਸੀ। ਆਰਡੀਨੈਂਸ ਤੋਂ ਬਾਅਦ ਇਹ ਬਕਾਇਦਾ ਚੋਣਾਂ ਦੇ ਲਈ ਉੱਥੇ ਐਕਟ ਬਣਾਇਆ ਗਿਆ। ਔਰ ਜਦੋਂ ਅਸੀਂ ਗੱਲ punjab ਦੀ ਕਰਦੇ ਹਾਂ ਤੇ punjab 'ਚ ਤਾਂ ਲਗਭਗ ਗਿਆਰਾਂ ਬਾਰਾਂ ਸਾਲ ਹੋ ਗਏ ਸਾਡੇ ਇੱਥੇ ਵੋਟਾਂ ਪਈਆਂ ਨਹੀਂ। ਔਰ ਸੰਦੀਪ ਜੀ, ਇੱਕ ਹੋਰ ਬੜਾ ਦਿਲਚਸਪ ਪਹਿਲੂ ਹੈ। ਆਮ ਤੌਰ ਦੇ ਉੱਤੇ ਇਹ ਸਵਾਲ ਖੜਾ ਹੁੰਦਾ ਹੈ ਕਿ ਦਸ ਦਸ, ਗਿਆਰਾਂ ਗਿਆਰਾਂ, ਬਾਰਾਂ ਬਾਰਾਂ ਸਾਲ ਹੋ ਜਾਂਦੇ ਨੇ, punjab 'ਚ ਵੋਟਾਂ ਕਿਉਂ ਨਹੀਂ ਕਰਾਈਆਂ ਜਾਂਦੀਆਂ? ਇਹ ਅੱਜ ਮੈਂ ਤੁਹਾਨੂੰ ਇੱਕ ਬਹੁਤ ਅਹਿਮ ਗੱਲ ਦਾ ਖੁਲਾਸਾ ਕਰਨ ਵਾਲਾ। ਮੈਨੂੰ ਬਹੁਤ ਮਹੱਤਵਪੂਰਨ ਜਿਹੜੇ ਸਰੋਤ ਨੇ, ਉਹਨਾਂ ਤੋਂ ਇਹਨਾਂ ਗੱਲਾਂ ਦਾ ਅੰਦਾਜ਼ਾ ਮਿਲਿਆ। ਮੇਰੀ ਆਪਣੀ ਸਮਝ ਸਮਝ ਵੀ ਇਹ ਕਹਿੰਦੀ ਹੈ। ਅਸਲ 'ਚ ਸਮੇਂ-ਸਮੇਂ ਤੇ punjab ਦੇ ਵਿੱਚ ਅਸੀਂ ਮਹਿਸੂਸ ਕੀਤਾ ਹੈ ਕਿ ਕਈ ਤਰ੍ਹਾਂ ਦੇ ਧੜੇ akali dal ਦੇ ਨੇ। ਸੁਖਬੀਰ singh badal ਦਾ ਧੜਾ ਹੈ, ਸਿਮਰਨਜੀਤ ਸਿੰਘ ਮਾਨ ਦਾ ਧੜਾ ਹੈ, ਜਿਹੜੇ ਕਿ ਖਾਲਿਸਤਾਨ ਦਾ ਸਮਰਥਨ ਕਰਦੇ ਨੇ। ਸਮੇਂ-ਸਮੇਂ ਤੇ ਪਹਿਲਾਂ ਵੀ punjab ਦੇ ਵਿੱਚ shiromani akali dal ਉੱਨੀ ਸੌ ਵੀਹ ਸੀ, ਜਾਂ ਬਹੁਤ ਸਾਰੇ ਲੋਕ ਜਿਹੜੇ ਜਿਨ੍ਹਾਂ ਨੂੰ ਅਸੀਂ ਗਰਮ ਖਿਆਲੀ ਕਹਿੰਦੇ ਆ, ਗਰਮ ਵਿਚਾਰਧਾਰਾ ਵਾਲੇ ਲੋਕ ਕਹਿੰਦੇ ਆ, ਉਹ ਵੀ ਬਹੁਤ ਜ਼ਿਆਦਾ ਸਰਗਰਮ ਸੀ, ਕਿਉਂਕਿ ਬਹੁਤਾ ਸਮਾਂ ਕੇਂਦਰ ਦੇ ਵਿੱਚ ਪਿਛਲੇ ਅਗਰ ਅਸੀਂ ਵੀਹ ਪੱਚੀ ਸਾਲਾਂ ਦੀ ਦੇਖੀਏ ਗੱਲ, ਤਾਂ punjab 'ਚ akali dal ਦੀ ਸਿਆਸਤ ਭਾਰੂ ਰਹੀ ਹੈ, ਭਾਵੇਂ ਬੀਜੇਪੀ ਦੇ ਨਾਲ ਮਿਲ ਕੇ, ਭਾਵੇਂ ਇਕੱਲੇ। shiromani akali dal ਨੇ ਪਿਛਲਾ ਲੰਮਾ ਸਮਾਂ punjab 'ਚ ਸੱਤਾ ਹੰਢਾਈ ਹੈ। ਦੋ ਹਜ਼ਾਰ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਤਾਂ ਦਸ ਸਾਲ shiromani akali dal ਦੀ ਸਰਕਾਰ ਰਹੀ ਹੈ। ਔਰ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਜਾਂ ਸੈਂਟਰ ਦੀਆਂ ਸਰਕਾਰਾਂ ਨੇ ਜਾਂ ਸੈਂਟਰ ਦਾ ਗ੍ਰਹਿ ਮੰਤਰਾਲਾ ਹੈ, ਸੰਦੀਪ ਜੀ, ਉਹਨਾਂ ਤੱਕ ਇਸ ਤਰ੍ਹਾਂ ਦੀ ਫੀਡਬੈਕ ਜਾਂਦੀ ਹੈ ਕਿ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਇਹਦਾ ਜਿਹੜਾ ਪ੍ਰਬੰਧ ਹੈ ਉਹ ਸੈਕੂਲਰ ਹੱਥਾਂ ਦੇ ਵਿੱਚ ਰਹਿਣਾ ਚਾਹੀਦਾ ਹੈ, ਭਾਵ ਉਹਨਾਂ ਜਥੇਬੰਦੀਆਂ ਦੇ ਹੱਥ 'ਚ ਰਹਿਣਾ ਚਾਹੀਦਾ ਐਸਜੀਪੀਸੀ ਦਾ ਪ੍ਰਬੰਧ ਜਿਹੜੀਆਂ ਸੈਕੂਲਰ ਨੇ, ਧਰਮ ਨਿਰਪੱਖ ਨੇ, ਜਾਂ ਜਿਨ੍ਹਾਂ ਦੀ ਜਿਹੜੀ ਵਿਚਾਰਧਾਰਾ ਹੈ ਉਹ ਖਾਲਿਸਤਾਨ ਦੀ ਨਹੀਂ ਹੈ, ਜਾਂ ਜਿਨ੍ਹਾਂ ਦੀ ਵਿਚਾਰਧਾਰਾ ਵੱਖਵਾਦੀ ਨਹੀਂ ਹੈ, ਜਾਂ ਜਿਹੜੇ ਗਰਮ ਦਲੀਏ ਨਹੀਂ ਹੈ। ਔਰ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ ਜਦੋਂ ਕੇਂਦਰ 'ਚ ਬੀਜੇਪੀ ਦੇ ਨਾਲ ਵੀ akali dal ਦੀ ਸਰਕਾਰ ਰਹੀ ਹੈ, ਤੇ akali dal ਦੀ ਲੀਡਰਸ਼ਿਪ ਵੱਲੋਂ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਖਦਸ਼ੇ ਪ੍ਰਗਟ ਕੀਤੇ ਜਾਂਦੇ ਰਹੇ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਅਗਰ ਦੂਜੇ ਹੱਥਾਂ ਦੇ ਵਿੱਚ ਚਲੀ ਗਈ, ਜਿਨ੍ਹਾਂ ਨੂੰ ਅਸੀਂ ਭਾਵੇਂ ਖਾਲਿਸਤਾਨੀ ਸਮਰਥਕ ਕਹਿ ਦਈਏ, ਭਾਵੇਂ ਅਸੀਂ ਉਹਨਾਂ ਨੂੰ ਗਰਮ ਵਿਚਾਰਧਾਰਾ ਵਾਲੇ ਕਹਿ ਦਈਏ, ਤੇ ਉਹਦੇ ਨਾਲ ਇਹਨਾਂ ਪ੍ਰਬੰਧਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਔਰ ਸਮੇਂ-ਸਮੇਂ ਤੇ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਰਹੀਆਂ, ਭਾਵੇਂ ਕਾਂਗਰਸ ਦੀ ਸਰਕਾਰ ਰਹੀ ਹੈ ਕੇਂਦਰ 'ਚ, ਭਾਵੇਂ ਬੀਜੇਪੀ ਦੀ, ਉਹ ਇਸ ਗੱਲ ਨੂੰ ਲੈ ਕੇ ਚਿੰਤਤ ਰਹੇ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਕੋਲੇ ਇਹ ਵੀ ਹਜੇ ਤੱਕ ਅਧਿਕਾਰ ਸੀ ਜਾਂ ਹੈ ਕਿ ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਨਿਯੁਕਤ ਕਰਦੇ ਨੇ, ਕੇਂਦਰ ਦੀਆਂ ਏਜੰਸੀਆਂ, ਗ੍ਰਹਿ ਮੰਤਰਾਲਾ, ਉਹਨਾਂ ਨੂੰ ਇਹ ਸ਼ੰਕੇ ਰਹਿੰਦੇ ਸੀ ਵੀ ਕਿਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਹ ਗਰਮ ਧੜਿਆਂ ਜਾਂ ਖਾਲਿਸਤਾਨ ਸਮਰਥਕਾਂ ਕੋਲੇ ਨਾ ਜਾਵੇ। ਇਸ ਕਰਕੇ ਉਹਨਾਂ ਵੱਲੋਂ ਵੀ ਬਹੁਤੀ ਵਾਰੀ ਚੋਣਾਂ ਕਰਾਉਣ ਦੀ ਦਿਲਚਸਪੀ ਨਹੀਂ ਦਿਖਾਈ ਜਾਂਦੀ। ਇਹ ਸਵਾਲ ਅਕਸਰ ਆਉਂਦਾ ਹੈ ਕਿ ਦਸ ਦਸ ਗਿਆਰਾਂ ਗਿਆਰਾਂ ਸਾਲ ਹੋ ਜਾਂਦੇ ਨੇ, ਐਸਜੀਪੀਸੀ ਦੀਆਂ ਚੋਣਾਂ ਕਿਉਂ ਨਹੀਂ ਕਰਾਈਆਂ ਜਾਂਦੀਆਂ? ਉਹਦੇ ਪਿੱਛੇ ਵੱਡਾ ਕਾਰਨ ਇਹ ਹੈ। ਪਰ ਹੁਣ ਜਿਹੜੇ ਹਾਲਾਤ ਬਦਲ ਰਹੇ ਨੇ, ਹੁਣ ਹਾਲਾਤ ਦੇਖੋ, ਤੁਸੀਂ ਵੇਖੋ ਕਿ ਜਦੋਂ ਸਰਬੱਤ ਖਾਲਸਾ ਬਣਾਇਆ ਗਿਆ ਤੇ ਜਿਹੜੇ ਲੋਕਾਂ ਨੂੰ ਜਥੇਦਾਰ ਬਣਾਇਆ ਗਿਆ ਤੇ ਹੋਮ ਮਿਨਿਸਟਰੀ ਜਾਂ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹਨਾਂ ਦੀ ਨਜ਼ਰ ਦੇ ਵਿੱਚ ਉਹ ਉਹ ਵਿਅਕਤੀ ਸੀ ਜਿਹੜੇ ਪਹਿਲਾਂ ਹੀ ਜੇਲ੍ਹਾਂ ਦੇ ਵਿੱਚ ਬੰਦ ਨੇ, ਔਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਈਆਂ, shiromani akali dal badal ਦਾ ਧੜਾ ਹਾਰ ਗਿਆ ਤੇ ਕੋਈ ਗਰਮ ਖਿਆਲੀ ਜਾਂ ਕੱਟੜ ਵਿਚਾਰਧਾਰਾ ਵਾਲੀ ਜਿਹੜੀ ਧਿਰ ਹੈ ਉਹ ਕਿਤੇ ਐਸਜੀਪੀਸੀ ਤੇ ਕਾਬਜ ਨਾ ਹੋ ਜੇ। ਉਸ ਤੋਂ ਬਾਅਦ ਕਿਉਂਕਿ ਫੇਰ ਨਿਯੁਕਤੀ ਦਾ ਅਧਿਕਾਰ ਹੈ ਜਿਹੜਾ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਰਹਿੰਦਾ ਹੈ, ਔਰ ਜਦੋਂ ਨਿਯੁਕਤੀ ਹੋ ਜਾਂਦੀ ਹੈ ਕਿਸੇ ਸੰਸਥਾ ਦੀ, ਜਿਵੇਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਸ ਤੋਂ ਬਾਅਦ ਨਾ ਤਾਂ ਭਾਰਤ ਸਰਕਾਰ ਉਹ 'ਚ ਦਖਲ ਕਰ ਸਕਦੀ ਹੈ, ਨਾ ਕੋਈ ਹੋਰ ਪਾਰਟੀ ਦਖਲ ਕਰ ਸਕਦੀ ਹੈ। ਔਰ ਫਿਰ ਅਗਰ ਕੋਈ ਧਿਰ ਦਖਲ ਕਰਨ ਦੀ ਕੋਸ਼ਿਸ਼ ਕਰਦੀ ਵੀ ਹੈ ਤੇ ਫਿਰ ਇਹ ਕਿਹਾ ਜਾਂਦਾ ਹੈ ਕਿ ਇਹ ਸਿੱਖਾਂ ਦੇ ਅੰਦਰੂਨੀ ਮਾਮਲਿਆਂ 'ਚ ਦਖਲ ਹੈ। ਇਸ ਕਰਕੇ ਬਹੁਤੀ ਵਾਰੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕੇਂਦਰ ਦੀਆਂ ਸਰਕਾਰਾਂ ਵੱਖ-ਵੱਖ ਖੁਫੀਆ ਏਜੰਸੀ ਦੀਆਂ ਰਿਪੋਰਟਾਂ ਦੇ ਆਧਾਰ ਤੇ ਨਹੀਂ ਕਰਾਉਂਦੀਆਂ। ਔਰ ਹੁਣ ਜਿਹੜੀ ਤਬਦੀਲੀ ਆਈ ਹੈ ਉਹ ਇਹ ਆਈ ਹੈ ਕਿ ਪੰਜ ਮੈਂਬਰੀ ਕਮੇਟੀ ਆ ਗਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਔਰ ਪੰਜ ਮੈਂਬਰੀ ਕਮੇਟੀ ਆ ਗਈ, giani harpreet singh ਆ ਗਏ, ਜਿਹੜੇ ਹੁਣ ਆਉਣ ਵਾਲੀਆਂ ਜਿਹੜੀਆਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਉਹਨਾਂ ਦੇ ਵਿੱਚ ਸਾਨੂੰ ਕਾਫੀ ਮੂਹਰੇ ਸਰਗਰਮ ਨਜ਼ਰ ਆਉਣਗੇ। ਕਿਤੇ ਨਾ ਕਿਤੇ ਪੰਜ ਮੈਂਬਰੀ ਕਮੇਟੀ ਦੇ ਤਕੜੇ ਹੋਣ ਨਾਲ, ਜਿਸ ਤਰ੍ਹਾਂ ਨਾਲ ਪੰਜ ਮੈਂਬਰੀ ਕਮੇਟੀ ਦੇ ਹੱਕ 'ਚ punjab ਭਰ ਤੋਂ, ਦੁਨੀਆ ਭਰ ਤੋਂ ਸਿੱਖਾਂ ਦੇ ਵਿੱਚ ਇੱਕ ਹਮਾਇਤ ਹੈ, ਸਮਰਥਨ ਹੈ, ਮੈਨੂੰ ਇਹ ਲੱਗਦਾ ਹੈ ਕਿ ਕੇਂਦਰ ਸਰਕਾਰ ਕੋਲੇ ਇਸ ਤਰ੍ਹਾਂ ਦੀਆਂ ਰਿਪੋਰਟਾਂ ਹੋਮ ਮਿਨਿਸਟਰੀ ਕੋਲੇ ਪਹੁੰਚ ਰਹੀਆਂ ਹੋਣੀਆਂ ਨੇ ਕਿ ਜੇ ਇਸ ਵਾਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ, ਅਗਰ ਸੁਖਬੀਰ ਸਿੰਘ badal ਦਾ ਧੜਾ ਨਹੀਂ ਜਿੱਤਦਾ ਤੇ ਦੂਜੇ ਪਾਸੇ ਜਿਹੜੇ ਧੜੇ ਦੇ ਜਿੱਤਣ ਦੀ ਸੰਭਾਵਨਾ ਹੈ ਉਹ ਪੰਜ ਮੈਂਬਰੀ ਕਮੇਟੀ ਦੇ ਸਮਰਥਨ ਵਾਲਾ ਹੋ ਸਕਦਾ ਹੈ ਜਾਂ ਪੰਜ ਮੈਂਬਰੀ ਕਮੇਟੀ ਦੇ ਨਾਲ ਸੰਬੰਧਿਤ ਆਗੂਆਂ ਦੇ ਸਮਰਥਨ ਵਾਲਾ ਹੋ ਸਕਦਾ ਹੈ ਜਾਂ giani harpreet singh ਦੀ ਸਮਰਥਨ ਵਾਲਾ ਹੋ ਸਕਦਾ ਹੈ। ਸੋ ਗ੍ਰਹਿ ਮਿਨਿਸਟਰੀ ਨੂੰ ਕਿਤੇ ਨਾ ਕਿਤੇ ਇਹ ਭਰੋਸਾ ਹੋ ਗਿਆ ਕਿ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਂਦੇ ਆ ਤੇ ਘੱਟੋ ਘੱਟ ਜਿਹੜਾ ਐਸਜੀਪੀਸੀ ਦਾ ਪ੍ਰਬੰਧ ਹੈ ਉਹ ਨਾ ਤਾਂ ਗਰਮ ਖਿਆਲੀਆਂ ਕੋਲੇ ਜਾਊਗਾ, ਨਾ ਕੱਟੜਪੰਥੀਆਂ ਕੋਲੇ ਜਾਊਗਾ ਔਰ ਨਾ ਖਾਲਿਸਤਾਨੀ ਸਮਰਥਕਾਂ ਕੋਲੇ ਜਾਊਗਾ, ਜਿਵੇਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ। ਇਹ ਇਹ ਅਨੁਮਾਨ।
ਡੱਲਾ ਸਾਹਿਬ, ਇਹਦੇ ਇਹਦੇ ਨਾਲ ਹੀ ਇੱਕ ਗੱਲ ਹੋਰ ਦੱਸਿਓ ਵੀ ਜਿੱਦਾਂ ਆਪਾਂ ਚਰਚਾਵਾਂ ਤੇ ਚੋਣਾਂ ਦੀਆਂ ਕਰ ਰਹੇ ਹਾਂ, ਜਿੱਤ ਹਾਰ ਦਾ ਮੁਕਾਬਲਾ ਉਹਦੇ ਵਿੱਚ ਹੋਣਾ, ਹੁਣ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਵੀ ਜਿਹੜੇ sukhbir badal ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਹ ਸਰਗਰਮ ਹੋ ਗਏ ਆ। ਇਸ ਪੂਰੀ ਪ੍ਰਕਿਰਿਆ ਦਾ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਉੱਤੇ ਕੋਈ ਅਸਰ ਪੈਂਦਾ ਜੀ, ਪੰਜ ਮੈਂਬਰੀ ਕਮੇਟੀ ਦੀ ਭਰਤੀ ਤੇ ਲੁਧਿਆਣਾ ਦੀ ਜ਼ਿਮਨੀ ਚੋਣ ਪੱਛਮੀ ਦੀ?
ਨਹੀਂ, ਦੇਖੋ, ਪੰਜ ਮੈਂਬਰੀ ਕਮੇਟੀ ਦੀ ਭਰਤੀ ਹੋ ਰਹੀ ਹੈ ਔਰ ਜਿਹੜਾ ਲੁਧਿਆਣਾ ਪੱਛਮੀ ਦਾ ਹਲਕਾ ਹੈ, ਉਹਦੇ ਵਿੱਚ ਵੀ ਸਿੱਖ ਭਾਈਚਾਰੇ ਦੇ ਵੋਟਰ ਨੇ, ਉੱਥੇ ਵੀ ਸਿੱਖ ਭਾਈਚਾਰੇ ਦੇ ਵੋਟਰ ਹੈ, ਉਹ ਭਰਤੀ ਦਾ ਹਿੱਸਾ ਬਣ ਰਹੇ ਨੇ। ਸੰਦੀਪ ਜੀ, ਜਿਹੜੀ ਜਿਹੜੀ ਲੁਧਿਆਣਾ ਪੱਛਮੀ ਦਾ ਚੋਣ ਨਤੀਜਾ ਹੈ ਨਾ, ਜਿਹੜਾ ਸਿੱਖ ਵੋਟਰ ਹੈ, ਜਿਹੜਾ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਬਣ ਰਿਹਾ ਹੈ, ਜਦੋਂ ਉਹ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਬਣ ਗਿਆ, ਪੰਜ ਮੈਂਬਰੀ ਕਮੇਟੀ ਦੀ ਭਰਤੀ ਦਾ ਹਿੱਸਾ ਬਣ ਗਿਆ, ਮੈਂਬਰ ਬਣ ਗਿਆ, ਇਹਦਾ ਮਤਲਬ ਅਸੀਂ ਇਹ ਮੰਨ ਕੇ ਚੱਲੀਏ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਪੰਜ ਮੈਂਬਰੀ ਕਮੇਟੀ ਦੀ ਭਰਤੀ ਦਾ ਹਿੱਸਾ ਬਣ ਰਿਹਾ ਹੈ, ਤੇ ਅਸੀਂ ਇਹ ਵੀ ਮੰਨੀਏ ਨਾ ਕਿ ਉਹ ਉਸ ਵਿਚਾਰਧਾਰਾ ਦਾ ਸਮਰਥਨ ਕਰਦਾ ਹੈ ਜਿਹੜੀ ਵਿਚਾਰਧਾਰਾ ਪੰਜ ਮੈਂਬਰੀ ਕਮੇਟੀ ਦੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ। ਫਿਰ ਜਦੋਂ ਹੁਣ ਵੋਟਾਂ ਪੈਣੀਆਂ, ਇੱਕ ਉਹ ਧੜਾ ਜਿਹੜਾ ਭਰਤੀ ਮੁਕੰਮਲ ਕਰਕੇ ਪ੍ਰਧਾਨ ਵੀ ਬਣਾ ਚੁੱਕਿਆ ਹੈ, ਉਹ ਤਾਂ ਇਹ ਦਾਅਵਾ ਕਰ ਰਹੇ ਨੇ ਕਿ ਸਾਡੇ ਕੋਲੇ ਸਿੰਬਲ ਹੈ ਇਲੈਕਸ਼ਨ ਕਮਿਸ਼ਨ ਦਾ ਤੇ shiromani akali dal ਅਸੀਂ ਆ ਤੇ ਅਸੀਂ ਭਰਤੀ ਕਰ ਲਈ। ਹੁਣ ਸੁਖਬੀਰ ਸਿੰਘ badal ਵੀ ਸਰਗਰਮ ਹੋ ਗਏ ਲੁਧਿਆਣਾ ਦੇ ਹਲਕੇ 'ਚ। ਹੁਣ ਦੇਖਣ ਵਾਲੀ ਗੱਲ ਇਹ ਰਹਿਣੀ ਹੈ ਕਿ ਸੁਖਬੀਰ ਸਿੰਘ badal ਦੀ ਲੁਧਿਆਣਾ ਜ਼ਿਮਨੀ ਚੋਣ 'ਚ ਸਰਗਰਮੀ ਕਿੰਨੀ ਜ਼ਿਆਦਾ ਰਹਿੰਦੀ ਹੈ। ਕੀ ਉਹ ਲਗਾਤਾਰ ਜੁਲਾਈ ਦੇ ਅੱਧ ਤੱਕ, ਜਦੋਂ ਤੱਕ ਇਹ ਵੋਟਾਂ ਨਹੀਂ ਪੈ ਜਾਂਦੀਆਂ, ਲੁਧਿਆਣੇ 'ਚ ਲਗਾਤਾਰ ਸਰਗਰਮ ਰਹਿਣਗੇ? ਕੀ ਸੁਖਬੀਰ badal ਇਹ ਓਨ ਕਰਨਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ akali dal ਉੱਥੇ ਚੋਣ ਲੜੇਗਾ, ਜਾਂ ਸੁਖਬੀਰ ਸਿੰਘ badal ਨੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਉੱਪਰ ਹੀ ਸਾਰਾ ਪ੍ਰਚਾਰ ਛੱਡ ਦੇਣਗੇ ਔਰ ਆਪਣੇ ਉਮੀਦਵਾਰ ਦੇ ਹੱਕ 'ਚ ਉਹ ਦੌਰਾ ਕਰਨ ਆਏ ਨੇ ਸਿਰਫ? ਹਾਲਾਂਕਿ ਕੱਲ੍ਹ ਜਦੋਂ ਸੁਖਬੀਰ badal, ਅੱਜ ਸੁਖਬੀਰ badal ਲੁਧਿਆਣਾ ਆਏ, ਉਹ ਕਹਿੰਦੇ ਅਗਰ punjab ਦੀ ਤਰੱਕੀ ਕਰਾਉਣੀ ਹੈ ਤੇ ਇਕੱਲੇ ਤੇ ਇਕੱਲੇ shiromani akali dal ਹੀ ਕਰਾ ਸਕਦਾ ਹੈ। ਪਰ ਸਵਾਲ ਇਹ ਹੈ ਕਿ shiromani akali dal ਨੇ ਵੀ punjab ਦੇ ਵਿੱਚ ਜਿਹੜਾ ਸੜਕਾਂ ਦਾ ਨੈਟਵਰਕ ਬਣਾਇਆ ਜਾਂ ਹੋਰ ਵਿਕਾਸ ਦੇ ਕੰਮ ਕੀਤੇ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਸਾਝੇਦਾਰੀ ਦੀ ਸਰਕਾਰ ਸੀ। ਜਦੋਂ punjab 'ਚ akali dal ਸੀ, ਬੀਜੇਪੀ ਵੀ ਨਾਲ ਸੀ, ਤੇ ਜਦੋਂ ਬੀਜੇਪੀ ਨਾਲ ਸੀ ਤੇ ਦਿੱਲੀ ਦੀ ਬੀਜੇਪੀ ਨੇ punjab ਦੇ ਵਿਕਾਸ ਨੂੰ ਖੁੱਲ੍ਹ ਵੀ ਦਿੱਤੀ। ਉਹਨਾਂ ਨੇ ਨਾ punjab ਦਾ ਕਦੀ ਪੈਸਾ ਰੋਕਿਆ ਔਰ punjab ਨੂੰ ਖੁੱਲ੍ਹੇ ਪ੍ਰੋਜੈਕਟ ਦਿੱਤੇ। ਹੁਣ bhagwant mann ਦੀ ਸਰਕਾਰ ਹੈ, ਕੀ ਹੁਣ ਕੇਂਦਰ ਵਾਲੀ ਬੀਜੇਪੀ bhagwant mann ਦੀ ਸਰਕਾਰ ਨੂੰ ਖੁੱਲ੍ਹੇ ਪੈਸੇ ਦੇ ਰਹੀ ਹੈ? ਉਹਨਾਂ ਨੇ ਤਾਂ
ਆਰਡੀਐਫ ਦੇ ਪੈਸੇ ਅਜੇ ਆਰਡੀਐਫ ਦੇ ਪੈਸੇ ਆਪਣੇ ਅਜੇ ਤੱਕ ਰੁਕੇ ਹੋਏ ਆ punjab ਦੇ।
ਰੁਕੇ ਪਏ ਨੇ। ਸੋ ਇਸ ਕਰਕੇ ਸੁਖਬੀਰ badal ਇਹ ਗੱਲ ਤਾਂ ਕਹਿ ਰਹੇ ਨੇ ਕਿ ਜੇ punjab ਦੀ ਤਰੱਕੀ ਕਰਾਉਣੀ, ਵਿਕਾਸ ਕਰਾਉਣੀ ਹੈ ਤੇ ਇਕੱਲਾ akali dal ਹੀ ਕਰਾ ਸਕਦਾ ਹੈ। ਪਰ ਜੇ akali dal ਆਪਣੇ ਦਮ ਤੇ ਚੋਣਾਂ ਲੜਦਾ ਹੈ, ਪਹਿਲਾਂ ਤਾਂ ਇਹ ਸਵਾਲ ਹੈ ਕਿ ਕੀ shiromani akali dal ਸ਼ਹਿਰਾਂ 'ਚ ਆਪਣੇ ਦਮ ਤੇ ਵੋਟਾਂ ਹਾਸਲ ਕਰ ਲਏਗਾ, ਕਿੰਨੀ ਪਰਸੈਂਟੇਜ ਕਰ ਲਏਗਾ? ਹੁਣ akali dal ਕੋਲੇ ਸਿਰਫ ਇਸ ਵਾਰ ਬਾਈ 'ਚ ਤਿੰਨ ਐਮਐਲਏ ਜਿੱਤੇ, ਚੌਵੀ 'ਚ ਉਹਨਾਂ ਦਾ ਇੱਕ ਐਮਪੀ ਹੈ, ਸਾਢੇ ਕੁ ਤੇਰਾਂ ਪਰਸੈਂਟ ਵੋਟ ਸ਼ੇਅਰ ਇਸ ਵਕਤ akali dal ਦਾ ਹੈ। ਔਰ punjab 'ਚ ਸਰਕਾਰ ਬਣਾਉਣ ਲਈ ਅੱਜ ਦੇ ਸਮੇਂ ਘੱਟੋ ਘੱਟ ਸੈਂਤੀ ਅਠੱਤੀ ਤੋਂ ਚਾਲੀ ਬਿਆਲੀ ਪਰਸੈਂਟ ਇੱਕ ਪਾਰਟੀ ਦਾ ਵੋਟ ਸ਼ੇਅਰ ਚਾਹੀਦਾ ਹੈ। ਕੀ ਸਾਢੇ ਬਾਰਾਂ ਤੇਰਾਂ ਸਾਢੇ ਤੇਰਾਂ ਪਰਸੈਂਟ ਤੋਂ ਸੁਖਬੀਰ badal ਇਹਦੇ ਵਿੱਚ ਤੀਹ ਪੈਂਤੀ ਪਰਸੈਂਟ ਦਾ ਵਾਅਦਾ ਕਰ ਸਕਦੇ ਨੇ?
ਤੀਹ ਪਰਸੈਂਟ, ਪੱਚੀ ਤੀਹ ਪਰਸੈਂਟ ਦਾ ਵਾਅਦਾ ਕਰ ਸਕਦੇ ਨੇ? ਮੈਂ ਤੀਹ ਤੋਂ ਪੈਂਤੀ ਕਹਿ ਗਿਆ। ਕੀ ਪੱਚੀ ਤੀਹ ਪਰਸੈਂਟ ਦਾ ਵਾਅਦਾ ਕਰ ਸਕਦੇ ਨੇ ਸੁਖਬੀਰ ਬਾਦਲ? ਕੀ ਇੰਨਾ akali dal ਦੇ ਪ੍ਰਤੀ ਉਭਾਰ ਰੁਝਾਨ ਹੈ ਲੋਕਾਂ 'ਚ ਸੁਖਬੀਰ ਸਿੰਘ ਬਾਦਲ ਦੇ akali dal ਦੇ ਲਈ? ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਸਾਡੇ ਬਿਨਾਂ ਵਿਕਾਸ ਨਹੀਂ ਹੋ ਸਕਦਾ, ਇਹ ਲੋਕਾਂ ਨੂੰ ਵੀ ਪਤਾ ਹੈ ਕਿ ਅਗਰ ਇਕੱਲੇ akali dal ਦੀ ਸਰਕਾਰ ਬਣੀ ਤਾਂ ਕੇਂਦਰ ਨੇ ਹੱਥ ਘੁੱਟ ਕੇ ਰੱਖਣਾ ਹੈ। ਸੋ ਜਦੋਂ akali dal ਨੇ ਵਿਕਾਸ ਕੀਤਾ ਸੀ ਉਦੋਂ ਬੀਜੇਪੀ ਨਾਲ ਸੀ, ਕਿਉਂਕਿ ਹੁਣ ਦੋਨਾਂ ਦਾ ਸਾਥ ਟੁੱਟ ਗਿਆ। ਇਸ ਕਰਕੇ ਸੁਖਬੀਰ ਬਾਦਲ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ punjab 'ਚ ਜਿੰਨਾ ਵਿਕਾਸ ਹੋਇਆ ਉਹਨਾਂ ਦੇ ਰਾਜ 'ਚ ਉਹ ਇਕੱਲੇ akali dal ਦਾ ਸੀ, ਜਦਕਿ ਇਹ ਸੱਚ ਨਹੀਂ ਹੈ। ਉਦੋਂ ਭਾਰਤੀ ਜਨਤਾ ਪਾਰਟੀ ਦੀ ਵੀ ਸਰਕਾਰ ਸੀ, ਇਹ ਸਾਂਝੀ ਸਰਕਾਰ ਸੀ, ਔਰ ਜਦੋਂ ਬੀਜੇਪੀ ਦੀ ਸਰਕਾਰ ਸੀ akali dal ਦੇ ਨਾਲ, ਤੇ ਬੀਜੇਪੀ ਨੇ ਤਾਂ ਵਿਕਾਸ ਕਰਨਾ ਹੀ ਸੀ। ਗੱਲ ਤਾਂ ਇਹ ਹੈ ਕਿ ਹੁਣ bhagwant mann ਦੀ ਸਰਕਾਰ ਨੂੰ ਬੀਜੇਪੀ ਖੁੱਲ੍ਹਾ ਪੈਸਾ ਦੇਵੇ, ਔਰ ਜੇ ਦੁਬਾਰਾ ਬੀਜੇਪੀ ਦੀ ਸਰਕਾਰ ਬਣਦੀ ਹੈ ਫਿਰ ਵਿਕਾਸ punjab 'ਚ ਹੋਏਗਾ, ਔਰ ਅਗਰ ਕਾਂਗਰਸ ਦੀ ਜਾਂ ਕਿਸੇ ਹੋਰ ਦੀ ਸਰਕਾਰ ਬਣਦੀ ਹੈ ਤੇ ਫਿਰ ਬੀਜੇਪੀ ਇੰਨਾ ਖੁੱਲ੍ਹਾ ਪੈਸਾ ਨਹੀਂ ਦੇਗੀ। ਇਹ ਸਾਡਾ ਪੋਲੀਟੀਕਲ ਸਿਸਟਮ ਇਸ ਤਰ੍ਹਾਂ ਦਾ ਬਣ ਗਿਆ, ਅਸੀਂ ਮੰਨੀਏ ਜਾਂ ਨਾ ਮੰਨੀਏ, ਪਰ ਇਸ ਤਰ੍ਹਾਂ ਹੁੰਦਾ ਸੰਦੀਪ ਜੀ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਦੇ ਵਿੱਚ ਅੱਗੇ ਜ਼ਰੂਰ ਵਧਾਵਾਂਗੇ। ਧੰਨਵਾਦ ਜੀ।